ਸੀ। ਲਓ ਜੀ, ਲਓ ਜੀ, ਲਿਓ ਭਰਾ ਮੋੜ ਲਓ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਕਰਮਾਂ ਵਾਲੀ ਦਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੜੈਕ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਨਾਮ ਵੀਰ ਜੀ ਆ?
ਨਾਮ ਬਲਵਿੰਦਰ ਸਿੰਘ ਬਾਈ।
ਪਿੰਡ ਜੀ?
ਪਿੰਡ ਚੜੈਕ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਣਾ?
ਇਹ ਬਾਈ ਜੀ ਚੌਥੇ ਸੂਏ ਸੂਣਾ ਇਹਨੇ, 14 ਕਿਲੋ ਦੁੱਧ ਆ ਇਹਦੇ ਥੱਲੇ।
ਹਾਂਜੀ।
ਦੋ ਟਾਈਮਾਂ ਦਾ ਡਾਇਮੰਡ ਸਾਹਣ ਦਾ ਟੀਕਾ ਭਰਿਆ ਵਾ ਇਹਦੇ।
ਠੀਕ ਆ।
ਤੇ 15 ਦਿਨਾਂ ਦੀ ਕੱਚੀ ਆ।
15 ਦਿਨਾਂ ਦੀ ਕੱਚੀ।
ਹਾਂ, ਠੰਡੀ ਸੀਲ ਫੁੱਲ ਆ ਬਾਈ।
ਠੀਕ ਆ। ਘਰ ਦੀ ਝੋਟੀ ਆਪਣੀ?
ਹਾਂਜੀ, ਘਰ ਦੀ ਝੋਟੀ ਆ ਬਾਈ।
ਲੋ ਭਰਾ, ਜ਼ਿਮੀਂਦਾਰ ਭਰਾ, ਤੋਰ ਦੋ ਭਰਾ ਨੂੰ। ਲੋ ਚੈੱਕ ਕਰ ਸਕਦੇ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ। ਤੇ ਇਧਰ ਨੂੰ ਲੈ ਚਲੋ ਅੰਦਰ ਨੂੰ। ਅੰਦਰ ਦੇ ਘਰੇਲੂ ਮੱਝ ਆ ਭਰਾ। ਲੋ ਜੀ, ਨੀਲੀ ਰਾਵੀ ਦੇ ਕਈ ਭਰਾ ਸ਼ੌਕੀਨ ਸੀ। ਲੋ ਜੀ, ਲੋ ਜੀ, ਲਿਓ ਭਰਾ ਮੋੜ ਲਓ। ਲੋ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਕਰਮਾਂ ਵਾਲੀ ਦਾ।
ਇਹਦੇ ਬਾਹਰ ਨੂੰ ਲੈ ਚਲਾ।
ਦੇਖੋ ਦੇਖੋ, ਤਿਲਕ ਨਾ ਜਾਵੇ, ਗਿੱਲਾ ਥਾਂ। ਲੋ ਜੀ, ਇੱਥੇ ਬੰਨ੍ਹ ਦਿਓ ਵੀਰੇ, ਕੋਈ ਗੱਲ ਨਹੀਂ। ਲੋ ਜੀ, ਘਰ ਦੇ ਪਸ਼ੂ ਬਾਈ ਦੇ, ਠੀਕ ਹੈ ਨਾ। ਲੋ ਜੀ, ਡਾਇਮੰਡ ਦਾ ਟੀਕਾ ਭਰਾ?
ਹਾਂਜੀ ਹਾਂਜੀ ਬਾਈ ਜੀ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਫਿਰ ਸਾਈਡਾਂ ਚੈੱਕ ਕਰ ਲਓ, ਅਗਲੀ ਸਾਈਡ। ਲੋ ਜੀ, ਕੋਈ ਜ਼ੂਮ ਨਹੀਂ, ਠੀਕ ਹੈ ਨਾ, ਸੈਂਪਲ ਵੀਡੀਓ ਆ। ਹਾਂਜੀ ਵੀ ਰੇਟ ਇਹਦਾ?
ਰੇਟ ਬਾਈ ਫੋਨ ਤੇ ਹੋਊਗਾ।
ਰੇਟ ਫੋਨ ਤੇ ਹੋਊਗਾ?
ਹਾਂਜੀ।
ਹੋਊਗਾ ਜਾਇਜ਼ ਹੀ ਹੈ ਨਾ?
ਹਾਂਜੀ, ਜਾਇਜ਼ ਹੀ ਹੋਊਗਾ ਬਾਈ।
ਠੀਕ ਆ। ਪਿਛਲੇ ਸੂਏ 14 ਲੀਟਰ ਦੱਸਿਆ।
ਹਾਂਜੀ ਬਾਈ, 14 ਲੀਟਰ ਗਾਰੰਟੀ ਆ ਦੁੱਧ ਦੀ।
ਗਾਰੰਟੀ ਫੁੱਲ?
ਫੁੱਲ ਗਾਰੰਟੀ ਆ ਜੀ।
ਠੀਕ ਆ। ਬਾਕੀ ਪਹਿਲਾਂ ਪੁੱਲਾਂ ਦੇ ਬੱਚੇ ਕੀ ਹੈ, ਕੱਟੀਆਂ ਪਹਿਲਾਂ ਦੀਆਂ?
ਇਹਦੇ ਕੱਟਾ ਹੀ ਵੇਚਤਾ।
ਠੀਕ ਆ, ਲੀਡਰ ਆ ਵਾ।
ਹਾਂਜੀ।
ਲਓ ਭਰਾ ਫਿਰ ਝਾਤੀ ਮਾਰ ਲਓ, ਇਧਰਲੀ ਸਾਈਡ ਚੈੱਕ ਕਰਾ ਦਿੰਦੇ ਆਪਾਂ। ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਠੀਕ ਹੈ ਜੀ। ਲਓ ਇਧਰਲੀ ਸਾਈਡ ਚੈੱਕ ਕਰ ਲਓ। ਲਓ, ਹਲਦਿਆਂ ਪਏ ਆ, ਠੀਕ ਹੈ ਨਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ ਹੀ। ਵੀਡੀਓ ਦੇ ਵਧੀਆ ਲੱਗੀ ਤਾਂ ਸ਼ੇਅਰ, ਕਮੈਂਟ, ਲਾਈਕ ਭਰਾ ਬਣ ਕੇ ਕਰ ਦਿਆ ਕਰੋ, ਠੀਕ ਹੈ ਨਾ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.